ਦੀ ਜਿਹੜੀ ਲੋਕਤੰਤਰ ਆਉ ਤੇ ਬਹੁਤ ਵੱਡਾ ਇੱਕ ਤੱਬਾ ਵਾ ਤੇ ਤੁਸੀਂ ਇਸ ਤਰ੍ਹਾਂ ਦਾ ਹਮਲਾ ਕਰੋਗੇ ਉਹ ਵੀ ਹਮਲਾ ਕੋਈ ਡਾਂਗਾ ਛੋਟੀਆਂ ਨਾਲ ਨਹੀਂ ਆਉ ਉਹ ਵੀ ਹਮਲਾ ਦੇਸ਼ ਦੀ ਬਾਰਡਰ ਤੇ ਖੜੇ ਟੈਂਕ ਤੇ ਤੋਪ ਜਿਹੜੇ ਲਿਆ ਕੇ ਚਾੜ ਕੇ ਤੁਸੀਂ ਇਸ ਤਰ੍ਹਾਂ ਦੇ ਹਾਲਾਤ ਪੈਦਾ ਕਰੋਗੇ ਇੱਕ ਮੰਨ ਸਕਦਾ ਵਾ ਸਿੱਖ ਕਿਸੇ ਦੇ ਜ਼ੁਲਮ ਨਹੀਂ ਕਰਦਾ ਸਿੱਖ ਵਿਸ਼ੇਸ਼ ਕਰਕੇ ਕਿਸੇ ਧਰਮ ਦੇ ਖਿਲਾਫ ਨਹੀਂ ਲੜਦਾ ਸਿੱਖ ਕਿਸੇ ਦੇ ਰੱਬ ਦਾ ਕਿਸੇ ਵੀ ਰੱਬ ਦੇ ਮੰਦਰ ਨੂੰ ਢਾਉਂਦਾ ਨਹੀਂ ਆਤ ਇਸ ਤਰ੍ਹਾਂ ਦੇ ਸੀਗੇ ਕਿ ਇਹ ਜਿਹੜਾ ਦਰਬਾਰ ਸਾਹ ਵਾ ਇੱਕ ਵੱਖਰੇ ਦੇਸ਼ ਵਾਂਗ ਸੀ ਇੱਥੇ ਨਾ ਕੋ ਆ ਸਕਦਾ ਸੀ ਨਾ ਕੋ ਜਾ ਸਕਦਾ ਸੀ ਤੋਂ ਇਹਦੇ ਤੇ ਇੱਥੇ ਟੈਂਕ ਤੇ ਤੋਪ ਚਾੜ ਕੇ ਲੜਾਈ ਕਰਨੀ ਢਾਉਣਾ ਇਹਦਾ ਆਪਣੇ ਆਪ ਦੇ ਵਿੱਚ ਬਹੁਤ ਮਾੜਾ ਮੰਜਰ ਸੀਗਾ ਗੋਲੀਆਂ ਦੀ ਤਾਂ ਨੇਰੀ ਬਵਾਈ ਬੰਬ ਚੱਲੇ ਸਭ ਕੁਝ ਹੋਇਆ ਕੋਈ ਮੰਨ ਸਕਦਾ ਸੀ ਜੀਨੇ ਸੋਚਿਆ ਕਿ ਸ਼ਾਇਦ ਸਿੱਖਾਂ ਦੇ ਕਾਲ ਤਖਤ ਨੂੰ ਢਾਕੇ ਅਸੀਂ ਸਿੱਖਾਂ ਦੇ ਸਿਧਾਂਤ ਨੂੰ ਖਤਮ ਕਰ ਦਿਆਂਗੇ ਪਰ ਇਹ ਚੀਜ਼ ਤੇ ਬੈਠੇ ਆ ਜਿਹੜਾ ਤਣਾਵਾ ਉਸ ਤਣੇ ਨੂੰ ਵੱਢ ਰਹੇ ਉਸ ਨੂੰ ਵੱਡਣ ਦੇ ਨਾਲ ਦੇਸ਼ ਨੂੰ ਆਉਣ ਵਾਲੇ ਸਮੇਂ 'ਚ ਖਤਰਾ ਪੈਦਾ ਹੋਗਾ ਜਿਨ੍ਹਾਂ ਨੇ ਜੂਨ 1984 ਆਪਰੇਸ਼ਨ ਬਲੂ ਸਟਾਰ ਨੂੰ ਲੈ ਕੇ ਅੱਜ ਸ਼ਹੀਦੀ ਗੈਲਰੀ ਜੋ ਹੈ ਬਣਾਈ ਗਈ ਹੈ ਜੋ ਸਥਾਪਿਤ ਕੀਤੀ ਗਿਆ ਤਾਂ ਇਸ ਮੌਕੇ ਸਾਡੇ ਨਾਲ ਮੌਜੂਦ ਹੈਗੇ ਨੇ ਗਰਚਰਨ ਸਿੰਘ ਗਰੇਵਾਲ ਜੀ ਤਾਂ ਉਹਨਾਂ ਨਾਲ ਗੱਲ ਵੀ ਕਰਾਂਗੇ ਤਾਂ ਗਰੇਵਾਲ ਸਾਹਿਬ ਕਾਫੀ ਸਮੇਂ ਤੋਂ ਸੇਕ ਕੌਮ ਦੇ ਇੱਕ ਬੜੀ ਵੱਡੀ ਮੰਗ ਸੀਗੀ ਕਿ ਇੱਕ ਗੈਲਰੀ ਜਿਹੜੀ ਤਿਆਰ ਕੀਤੀ ਜਾਵੇ ਤਾਂ ਅੱਜ ਉਸ ਗੈਲਰੀ ਦੇ ਵਿੱਚ ਉਸ ਦਾ ਉਦਘਾਟਨ ਹੋਇਆ ਤਾਂ ਕਿਵੇਂ ਵੇਖਦੇ ਹੋ ਕਿਉਂਕਿ ਉਸ ਵੇਲੇ ਦੇ ਵਿੱਚ ਜੋ ਮਾਹੌਲ ਸਰਕਾਰਾਂ ਨੇ ਬਣਾਇਆ ਸੀਗਾ ਜੋ ਸਿੱਖਾਂ ਦੀ ਜੋ ਸ਼ਹਾਦਤ ਹੋਈ ਸੀਗੀ ਤਾਂ ਕਿਵੇਂ ਵੇਖਦੇ ਹੋ ਸਾਰੇ ਦੇਖੋ ਇਹ ਇਸ ਦੇਸ਼ ਦੀ ਜਿਹੜੀ ਲੋਕਤੰਤਰ ਆ ਉਹ ਤੇ ਬਹੁਤ ਵੱਡਾ ਇੱਕ ਤੱਬਾ ਵਾ ਜੇ ਜੇ ਦੇਸ਼ ਦੀ ਆਜ਼ਾਦੀ ਇਹ ਨੂੰ ਤੇ ਵੱਡਾ ਰੋਲ ਅਦਾ ਕਰਨ ਵਾਲੇ ਤੇ ਇਸ ਦੇਸ਼ ਦੇ ਧਰਮ ਦੇ ਵਾਸਤੇ ਆਪਣੀਆਂ ਕੁਰਬਾਨੀਆਂ ਕਰਨ ਵਾਲੇ ਉਹਨਾਂ ਦੇ ਧਾਰਮਿਕ ਸਥਾਨ ਦੇ ਉੱਤੇ ਤੁਸੀਂ ਇਸ ਤਰ੍ਹਾਂ ਦਾ ਹਮਲਾ ਕਰੋਗੇ ਉਹ ਵੀ ਹਮਲਾ ਕੋਈ ਡਾਂਗਾ ਛੋਟੀਆਂ ਨਾਲ ਨਹੀਂ ਆ ਉਹ ਵੀ ਹਮਲਾ ਦੇਸ਼ ਦੀ ਬਾਰਡਰ ਤੇ ਖੜੇ ਟੈਂਕ ਤੇ ਤੋਪ ਜਿਹੜੇ ਲਿਆ ਕੇ ਚਾੜ ਕੇ ਤੁਸੀਂ ਇਸ ਤਰ੍ਹਾਂ ਦੇ ਹਾਲਾਤ ਪੈਦਾ ਕਰੋਗੇ ਸੋ ਇਹ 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 ਤਾਂ ਆਪਣੇ ਆਪ ਦੇ ਵਿੱਚ ਇੱਕ ਇਸ ਦੇਸ਼ ਦੀ ਲੋਕਤੰਤਰ ਤੇ ਇੱਕ ਵੱਡਾ ਕਲੰਕ ਹੈ ਜਿਹਨੂੰ ਅਜੇ ਤੱਕ ਧੋਣ ਦੀ ਕੋਸ਼ਿਸ਼ ਨਹੀਂ ਕੀਤੀ ਗਈ ਸਭ ਤੋਂ ਵੱਡਾ ਅਫਸੋਸ ਇਸ ਗੱਲ ਦਾ ਕਿ ਉਹਨੂੰ ਧੋਣ ਦੀ ਕੋਸ਼ਿਸ਼ ਨਹੀਂ ਆ ਜੇ ਗਲਤੀ ਹੋਈ ਆ ਤੇ ਉਹਨੂੰ ਸੁਧਾਰਨ ਦੀ ਕੋਸ਼ਿਸ਼ ਨਹੀਂ ਕੀਤੀ ਗਈ ਕਿਉਂਕਿ ਸਿੱਖ ਦੀ ਇੱਕ ਮਾਨਸਿਕਤਾ ਵਾ ਸਿੱਖ ਕਿਸੇ ਦੇ ਜ਼ੁਲਮ ਨਹੀਂ ਕਰਦਾ ਸਿੱਖ ਵਿਸ਼ੇਸ਼ ਕਰਕੇ ਕਿਸੇ ਧਰਮ ਦੇ ਖਿਲਾਫ ਨਹੀਂ ਲੜਦਾ ਸਿੱਖ ਕਿਸੇ ਦੇ ਰੱਬ ਦਾ ਕਿਸੇ ਵੀ ਰੱਬ ਦੇ ਮੰਦਰ ਨੂੰ ਢਾਉਂਦਾ ਨਹੀਂ ਪਰ ਜਿਹੜਾ ਕੁਛ ਇਹ ਵਾਪਰਿਆ ਇਹ ਬਹੁਤ ਮਾੜਾਕਾਰਾ ਸੀ ਤੇ ਇਹ ਸਿੱਖਾਂ ਦੇ ਇਤਿਹਾਸ ਦੇ ਅੰਦਰ ਜੁੜੀ ਇੱਕ ਘਟਨਾ ਵਾ ਤੇ ਇਹ ਗੱਲ ਇਹ ਗੱਲ ਮਾਨ ਨਾਲ ਕਹੀ ਜਾ ਸਕਦੀ ਹੈ ਕਿ ਸਿੱਖ ਜਿਹੜਾ ਵਾ ਉਹ ਆਪਣੇ ਗੁਰੂਆਂ ਦੇ ਧਾਰਮਿਕ ਸਥਾਨ ਗੁਰੂ ਆਸਤੇ ਜਿਹੜਾ ਸਿਰ ਵੀ ਤਲੀ ਤੇ ਰੱਖਦਾ ਬਾਬਾ ਦੀਪ ਸਿੰਘ ਜੀ ਨੇ ਜਿਹੜੀ ਉਹ ਪਿਰਤ ਤੋਰੀ ਆ ਉਸ ਪਿਰਤ ਨੂੰ ਅੱਗੇ ਵਧਾਉਂਦੇ ਆ ਬਾਬਾ ਗੁਰਬਖਸ਼ ਸਿੰਘ ਹੋਣਾ ਨੇ ਸੰਤ ਬਾਬਾ ਜੀ ਲਾਲ ਸਿੰਘ ਖਾਲਸਾ ਪਿੰਡਰਾਂ ਵਾਲੇ ਤੇ ਉਹਨਾਂ ਦੇ ਸਾਥੀਆਂ ਨੇ ਸਭ ਨੇ ਇਸ ਸਮੇਂ 'ਚ ਜਿਹੜਾ ਉਹ ਫਰਜ ਅਦਾ ਕੀਤਾ ਉਦੋਂ 76 ਪ੍ਰਾਪਤ ਕੀਤੀਆਂ ਉਹ ਸਿੱਖਾਂ ਦਾ ਸੁਨਹਿਰੀ ਇਤਿਹਾਸ ਦਾ ਸੁਨਹਿਰੀ ਪੰਨਾ ਕਰੇਲ ਸਾਹਿਬ ਤੁਸੀਂ ਉਸ ਵੇਲੇ ਦੇ ਇੱਕ ਕਹਿ ਸਕਦੇ ਕਿ ਗਵਾਹ ਵੀ ਹੋ ਕਿਉਂਕਿ ਤੁਸੀਂ ਵੀ ਉਸ ਸਮਾਸਾਰਾ ਹੰਡਿਆ ਦੇਖਿਆ ਤਾਂ ਉਸ ਵੇਲੇ ਕੀ ਹਾਲਾਤ ਕੀ ਸਨ ਕਿਉਂਕਿ ਜਿਸ ਤਰੀਕੇ ਨਾਲ ਜੋ ਜੋ ਆਪਾਂ ਕਹਿ ਸਕਦੇ ਸਾਡੀ ਜਿਹੜੀ ਪੀੜ੍ਹੀ ਹੈ ਉਸ ਤੋਂ ਬਾਅਦ ਦੀ ਪੀੜ੍ਹੀ ਜਿਨ੍ਹਾਂ ਨੂੰ ਨਹੀਂ ਪਤਾ ਉਸ ਸਮੇਂ ਦਾ ਕੀ ਦੁੱਖ ਜੋ ਸਰਕਾਰਾਂ ਨੇ ਟੈਂਕਰ ਟੋਪਾ ਦੇ ਨਾਲ ਜਿਸ ਤਰੀਕੇ ਦਾ ਹਾਲਾਤ ਬਣਾਏ ਸੀ ਤਾਂ ਉਸ ਵੇਲੇ ਕੀ ਹਾਲਾਤ ਕੀ ਸਨ ਇਹ ਹਾਲਾਤ ਤਾਂ ਬਹੁਤ ਮਾੜੇ ਸੀ ਉਹ ਤਾਂ ਬਹੁਤ ਬਾਰੀ ਬਿਆਨ ਹੋ ਚੁੱਕੇ ਨੇ ਹਾਲਾਤ ਇਸ ਤਰ੍ਹਾਂ ਦੇ ਸੀਗੇ ਕਿ ਇਹ ਜਿਹੜਾ ਦਰਬਾਰ ਸਾਹਿਬ ਆ ਇੱਕ ਵੱਖਰੇ ਦੇਸ਼ ਵਾਂਗ ਸੀ ਇੱਥੇ ਨਾ ਕੋ ਆ ਸਕਦਾ ਸੀ ਨਾ ਕੋ ਜਾ ਸਕਦਾ ਸੀ ਸੋ ਇਹਦੇ ਤੇ ਇੱਥੇ ਟੈਂਕ ਤੇ ਤੋਪ ਚਾੜ ਕੇ ਲੜਾਈ ਕਰਨੀ ਧਾਉਣਾ ਇਹਦਾ ਆਪਣੇ ਆਪ ਦੇ ਵਿੱਚ ਬਹੁਤ ਮਾੜਾ ਮੰਜ਼ਰ ਸੀਗਾ ਗੋਲੀਆਂ ਦੀ ਤਾਂ ਨੇਰੀ ਬਿਵਾਈ ਬੰਬ ਚੱਲੇ ਸਭ ਕੁਝ ਹੋਇਆ ਪਰ ਟੈਂਕ ਤੋਪ ਚਾੜ ਕੇ ਇਹ ਹਾਲਾਤ ਪੈਦਾ ਕਰ ਦਿੱਤੇ ਜਾਣਗੇ ਸੀ ਇਹ ਤਾਂ ਉਹਨਾਂ ਦੀ ਜਿਹੜੀ ਆ ਜਿਹੜੀ ਇੱਕ ਗੁਲਾਮ ਮੰਨ ਸਕਦਾ ਸੀ ਜਿਨੇ ਸੋਚਿਆ ਕਿ ਸ਼ਾਇਦ ਸਿੱਖਾਂ ਦੇ ਕਾਲ ਤਖਤ ਨੂੰ ਢਾਕੇ ਅਸੀਂ ਸਿੱਖਾਂ ਦੇ ਸਿਧਾਂਤ ਨੂੰ ਖਤਮ ਕਰ ਦਿਆਂਗੇ ਪਰ ਇਹ ਚੀਜ਼ ਨਾ ਪਹਿਲਾਂ ਵਾਪਰੀ ਹੈ ਨਾ ਅੱਜ ਵਾਪਰੀ ਹੈ ਨਾ ਗਾਂਹੋਂ ਵਾਲੇ ਸਮੇਂ ਚ ਵਾਪਰਨੀ ਆ ਉਹ ਜਿਹੜਿਆਂ ਜਿਨ੍ਹਾਂ ਨੇ ਇਹ ਹਮਲਾ ਕੀਤਾ ਉਹਨਾਂ ਨੇ ਇਸ ਦਾ ਖਮਿਆਜਾ ਭੁਗਤਿਆ ਸਿੱਖਾਂ ਦਾ ਇਤਿਹਾਸ ਜਿਉਂਦਾ ਇਤਿਹਾਸ ਆ ਜਿਹੜਾ ਆਪਣੇ ਆਪ ਦੇ ਵਿੱਚ ਕਦੇ ਕਿਸੇ ਨੂੰ ਮਾਫ ਨਹੀਂ ਕਰਦਾ ਤੇ ਪਰ ਕਿਸੇ ਦੇ ਜ਼ਬਰ ਤੇ ਜ਼ੁਲਮ ਕਦੇ ਕਰਦਾ ਨਹੀਂ ਸਹਿੰਦਾ ਨਹੀਂ ਤੇ ਸਹਿਣ ਦੀ ਜਿਵੇਂ ਕਹਿੰਦੇ ਨੇ ਮਾਨਸਿਕਤਾ ਰੱਖਦਾ ਕਰੇਲਸੋ 40 ਸਾਲ ਤੋਂ ਵੱਧ ਦਾ ਸਮਾਂ ਜੇ ਆਪਾਂ ਕਹਿ ਲਈਏ ਤਾਂ ਹੋ ਚੁੱਕਾ ਹੈ ਤਾਂ ਹਜੇ ਤੱਕ ਵੀ ਕੋਈ ਇਨਸਾਫ ਜੋ ਸਿੱਖਾਂ ਨੂੰ ਨਹੀਂ ਮਿਲਿਆ ਤਾਂ ਜੇਕਰ ਕੋਈ ਆਵਾਜ਼ ਚੁੱਕਦਾ ਵੀ ਆ ਤਾਂ ਉਸ ਦੀ ਆਵਾਜ਼ ਦਬਾ ਦਿੱਤੀ ਜਾਂਦੀ ਹੈ ਸਮੇਂ ਦੀਆਂ ਸਰਕਾਰਾਂ ਦੀ ਵੀ ਗੱਲ ਕਰ ਲਈਏ ਤਾਂ ਜਿਸ ਤਰੀਕੇ ਨਾਲ ਬੰਦੀ ਸਿੰਘਾਂ ਦੀ ਰਿਹਾਈ ਵੀ ਨਹੀਂ ਹੋ ਰਹੀ ਅਕਸਰ ਜੋ ਵਿਧਾਨ ਸਭਾ ਜਾਂ ਲੋਕ ਸਭਾ ਸਾਰੇ ਥਾਂ ਤੇ ਗੱਲ ਹੁੰਦੀ ਆ ਆਵਾਜ਼ਾਂ ਚੁੱਕੀਆਂ ਜਾਂਦੀਆਂ ਨੇ ਪਰ ਉਸ ਆਵਾਜ਼ ਨੂੰ ਦਬਾ ਦਿੱਤਾ ਜਾਂਦਾ ਹੈ ਦੇ ਕੋਈ ਦੇਸ਼ ਦੀ ਮਾਨਸਿਕਤਾ ਬਹੁਤ ਮਾੜੀ ਆ ਅਸੀਂ ਇਹ ਸਮਝਦੇ ਹਾਂ ਕਿ ਇਸ ਦੇਸ਼ ਇਹ ਦੇਸ਼ ਦਾ ਗੁਲਾਮੀ ਵਾਲ ਵਧ ਰਿਹਾ ਭਾਵੇਂ ਕਿ ਇਹ ਦੇਸ਼ ਦੇ ਲੀਡਰ ਇਹ ਕਹਿੰਦੇ ਆ ਕਿ ਅਸੀਂ ਦੁਨੀਆ 'ਚ ਵੱਡੀ ਸ਼ਕਤੀ ਬਣ ਜਾ ਰਹੇ ਹਾਂ ਗੁਲਾਮੀ ਵਾਲ ਇਸ ਕਰਕੇ ਵੱਧ ਰਿਹਾ ਕਿ ਜਿਹੜੇ ਟਾਣੇ ਤੇ ਬੈਠੇ ਆ ਜਿਹੜਾ ਤਣਾਵਾ ਉਸ ਤਣੇ ਨੂੰ ਵੱਡ ਰਿਹਾ ਉਸ ਨੂੰ ਵੱਡਣ ਦੇ ਨਾਲ ਦੇਸ਼ ਨੂੰ ਆਉਣ ਵਾਲੇ ਸਮੇਂ 'ਚ ਖਤਰਾ ਪੈਦਾ ਹੋਗਾ ਜਿਨ੍ਹਾਂ ਨੇ ਦੇਸ਼ ਨੂੰ ਯਾਦ ਕਰਾਇਆ ਜਿਹੜੇ ਦੇਸ਼ ਆਜ਼ਾਦ ਕਰਾਉਣ ਕਰਾ ਕੇ ਅੱਜ ਵੀ ਸਿਰ ਦੇ ਰਹੇ ਨੇ ਧਰਧਾਂ ਤੇ ਜੇ ਤੁਸੀਂ ਉਹਨਾਂ ਨੂੰ ਆਪਣੇ ਨਾਲ ਵੱਖ ਕਰ ਦਿਓ ਉਹਨਾਂ ਦੇ ਮਨ ਦੇ ਉੱਤੇ ਇੱਕ ਠੇਸ ਪਾਉਂਦੇ ਉਹਨਾਂ ਦੇ ਧਰਮ ਦੇ ਉੱਤੇ ਹਮਲਾ ਕਰਦੇ ਹੋ ਤਾਂ ਫਿਰ ਉਹ ਮਾਨਸਿਕਤਾ ਕਿੰਨੀ ਕੁ ਦੇਰ ਜੜੀ ਆ ਉਹ ਤੁਹਾਡੇ ਲਈ ਦੇਸ਼ ਕਹਿੰਦੇ ਆ ਦੇਸ਼ ਪ੍ਰਸਤੀ ਲਈ ਕਿੰਨੀ ਕੁ ਦੇਰ ਜੁੜੀ ਰਹੇਗੀ ਸੋ ਇਹ ਦੇਸ਼ ਦੀ ਮਾੜੀ ਕਿਸਮਤ ਆ ਕਿਉਂ ਇਸ ਤਰ੍ਹਾਂ ਦੀ ਗੱਲ ਕਰ ਰਹੇ ਨੇ ਸਿੱਖ ਆਪਣੇ ਹੱਕਾਂ ਦੀ ਗੱਲ ਕਰਦਾ ਸਿੱਖ ਮਾਫੀ ਨਹੀਂ ਮੰਗਦਾ ਸਿੱਖ ਕਦੇ ਭੀਖ ਨਹੀਂ ਮੰਗਦਾ ਸਿੱਖ ਤਾਂ ਆਪਣੇ ਹੱਕਾਂ ਦੀ ਗੱਲ ਕਰਦਾ ਇਹ ਲੱਗਦਾ ਕਿ ਇਹਨਾਂ ਸਰਕਾਰਾਂ ਤੋਂ ਜੋ ਇਨਸਾਫ ਸੇ ਘੱਮ ਲੈ पाओਗੇ ਕਿਉਂਕਿ ਜਿਸ ਤਰੀਕੇ ਦਾ ਵਤੀਰਾ ਜੋ ਕੇਂਦਰ ਦੀ ਸਰਕਾਰ ਦਾ ਹੈਗਾ ਆ ਬੰਦੀ ਸਿੰਘਾਂ ਨੂੰ ਲੈ ਕੇ ਪਿਛਲੇ ਸਮੇਂ ਦੇ ਵਿੱਚ ਵੇਖਣ ਨੂੰ ਮਿਲਿਆ ਕਿ ਭਾਈ ਬਲਵੰਤ ਸਿੰਘ ਰਾਜਵਾਨਾ ਹੋਣਾ ਨੂੰ ਲੈ ਕੇ ਜੋ ਬਿਆਨ ਕੇਂਦਰ ਦੀ ਸਰਕਾਰ ਵੱਲੋਂ ਦਿੱਤੇ ਗਏ ਤਾਂ ਕਿ ਲੱਗਦਾ ਕਿ ਇਹਨਾਂ ਦੀ ਮਨਛਾ ਜਾਪ ਦੇ ਕਿ ਆਣ ਵਾਲੇ ਸਮੇਂ ਸੱਤਾ ਤੇ ਬੈਠੇ ਜਿਹੜੇ ਆ ਰੱਬ ਨੂੰ ਭੁੱਲ ਜਾਣ ਇਸ ਹੰਕਾਰ ਦੇ ਦੇ ਗੁਲਤਾਨ ਵਿੱਚ ਆ ਕੇ ਉਹ ਆਪਣੇ ਸਿਧਾਂਤਾਂ ਨੂੰ ਭੁੱਲ ਜਾਣ ਤਾਂ ਫਿਰ ਉਹਨਾਂ ਉਸ ਉਹ ਰਾਜੇ ਜਿਹੜੇ ਆ ਬੜੀ دیر ਰਾਜ ਨਹੀਂ ਕਰ ਸਕਦੇ ਉਹ ਇਹ ਇਹ ਹਾਲਾਤ ਇੰਦਰਾਂ ਨੂੰ ਵੀ ਇਹੀ ਸੀ ਤੇ ਅੱਜ ਦੇ ਲੋਕਾਂ ਨੂੰ ਵੀ ਇਹੋ ਹੀ ਹਾਲਾਤ ਤਜੀ ਬਿਲਕੁਲ ਜਿਵੇਂ ਤੁਸੀਂ ਦੇਖਿਆ ਹੈ ਸਨ ਪਾਇਕਰ ਚਾਨਣ ਸਿੰਘ ਗਰੇਵਾਲ ਜੀ ਤਾਂ ਉਹਨਾਂ ਵੱਲੋਂ ਸਾਫ਼ ਤੌਰ ਦੇ ਉੱਤੇ ਜੋ ਗੱਲ ਕੀਤੀ ਗਈ ਹੈ ਜਿਹੜੀ ਇੱਕ ਅਜ ਸ਼ਹੀਦਾਂ ਨੂੰ ਜੋ ਜੂਨ 1984 ਆਪਰੇਸ਼ਨ ਬਲੂ ਸਟਾਰ ਦੌਰਾਨ ਸ਼ਹੀਦ ਹੋਏ ਸਿੰਘ ਨੇ ਉਹਨਾਂ ਨੂੰ ਯਾਦਗਾਰ ਇੱਕ ਜਿਹੜੀ ਗੈਲਰੀ ਤਿਆਰ ਕੀਤੀ ਗਈ ਹੈ ਤਾਂ ਇਸ ਦੌਰਾਨ ਕਿਉਂਕਿ ਜੋ ਹਾਲਾਤ ਉਸ ਵੇਲੇ ਦੀਆਂ ਸਰਕਾਰਾਂ ਨੇ ਬਣਾਏ ਸਨ ਤਾਂ ਉਸ ਤੋਂ ਬਾਅਦ ਇਹ ਜੋ ਗੈਲਰੀ ਦੇ ਵਿੱਚ ਕੱਲੇ-ਕੱਲੇ ਜੋ ਸ਼ਹੀਦ ਸਿੰਘ ਹੈਗੇ ਨੇ ਉਹਨਾਂ ਦੀਆਂ ਤਸਵੀਰਾਂ ਲਗਾ ਕੇ ਉਹਨਾਂ ਨੂੰ ਯਾਦ ਕੀਤਾ ਗਿਆ ਤਾਂ ਉਹਨਾਂ ਵੱਲੋਂ ਇਹ ਵੀ ਗੱਲ ਕੀਤੀ ਗਈ ਕਿ ਜਿਹੜੇ ਸਰਕਾਰਾਂ ਜੋ ਸਿੱਖ ਕੌਮ ਨੂੰ ਇਨਸਾਫ ਨਹੀਂ ਦੇ ਪਾਰੀਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਜੋ ਪਹਿਲੀ ਸਰਕਾਰ ਦੀ ਗੱਲ ਕਰ ਲਈ ਜਾਂ ਹੁਣ ਸਰਕਾਰ ਦੀ ਗੱਲ ਕਰ ਲਈ ਤਾਂ ਸਿੱਖ ਕੌਮ ਆਪਣਾ ਜੋ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਜਿਹੜੇ ਸ਼ਹੀਦ ਸਿੰਘ ਹੈਗੇ ਉਹਨਾਂ ਨੂੰ ਇਨਸਾਫ ਦਿਵਾ ਕੇ ਰਵੇਗੀ ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ ਸੁਨਗ ਜਗਬਣੀ ਟੀਵੀ ਸ਼੍ਰੀਮ ਹਸਸਾਈ